ਇਸ ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਆਓ ਗੁਰ ਇਤਿਹਾਸ, ਆਓ ਗੁਰ ਇਤਿਹਾਸ ਜਾਣੀਏ। ਇਹਨਾਂ ਦੀ ਕੱਖਿਆ ਵਿੱਚ ਮੈਂ ਤੁਹਾਡੇ ਨਾਲ ਪਹਿਲੀ ਪਾਤਸ਼ਾਹੀ ਤੇ ਦੂਜੀ ਪਾਤਸ਼ਾਹੀ ਬਾਰੇ ਦੋ ਚਾਰ ਗੱਲਾਂ ਡਿਸਕਸ ਕੀਤੇ ਹਨ। ਅੱਜ ਦਾ ਸਾਡਾ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ, ਇਹਦੇ ਜੀਵਨ ਤੇ ਇਹਦੇ ਵਿਆਹ ਕਦੋਂ ਹੋਇਆ ਸੀ, ਇਹਦੇ ਪਿਤਾ ਕੀ ਕਰਦੇ, ਮਾਤਾ ਦਾ ਕੀ ਨਾਮ ਸੀ, ਇਹਦੇ ਪਿਤਾ ਦਾ ਕੀ ਨਾਮ ਸੀ, ਇਹਦੇ ਬਾਰੇ ਦੱਸਾਂਗਾ। ਸੋ ਸਾਡੀ ਸਾਰਿਆਂ ਨੂੰ ਬੇਨਤੀ ਹੈ, ਕੱਖਿਆ ਨੂੰ ਧਿਆਨ ਨਾਲ ਵੇਖੇ ਤੇ ਸੁਣੇ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਤੀਜੀ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ। ਪਹਿਲਾ ਪ੍ਰਸ਼ਨ ਵੇਖੋ ਜੀ ਕਿਹੜਾ ਸੀ? ਸ੍ਰੀ ਗੁਰੂ ਅਮਰਦਾਸ ਜੀ ਦੇ ਪਿਤਾ ਦਾ ਨਾਮ ਕੀ ਸੀ? ਸ੍ਰੀ ਗੁਰੂ ਅਮਰਦਾਸ ਜੀ ਦੇ ਪਿਤਾ ਦਾ ਨਾਮ ਕੀ ਸੀ? ਸ੍ਰੀ ਤੇਜ ਭਾਨ ਜੀ, ਸ੍ਰੀ ਤੇਜ ਭਾਨ ਜੀ। ਦੂਜਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਅਮਰਦਾਸ ਜੀ ਦੀ ਮਾਤਾ ਦਾ ਕੀ ਨਾਮ ਸੀ? ਉਹਨਾਂ ਦੀ ਮਾਤਾ ਦਾ ਕੀ ਨਾਮ ਸੀ? ਮਾਤਾ ਸੁਲੱਖਣੀ ਜੀ। ਕੀ? ਮਾਤਾ ਸੁਲੱਖਣੀ ਜੀ। ਸ੍ਰੀ ਗੁਰੂ ਅਮਰਦਾਸ ਜੀ ਦਾ ਪ੍ਰਕਾਸ਼ ਕਦੋਂ ਅਤੇ ਕਿੱਥੇ ਹੋਇਆ? ਇਹਨਾਂ ਦਾ ਪ੍ਰਕਾਸ਼ 1479 ਵਿੱਚ, 79 ਈਸਵੀ ਨੂੰ ਪਿੰਡ ਬਸਾਰਕੇ ਗਿੱਲਾਂ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਇਹਨਾਂ ਦਾ ਪ੍ਰਕਾਸ਼ ਕਦੋਂ ਤੇ ਕਿੱਥੇ ਹੋਇਆ? 1479 ਈਸਵੀ ਨੂੰ ਪਿੰਡ ਬਸਾਰਕੇ ਗਿੱਲਾਂ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਚੌਥਾ ਪ੍ਰਸ਼ਨ ਸਾਡਾ ਕਿਹੜਾ ਸੀ? ਸ੍ਰੀ ਗੁਰੂ ਅਮਰਦਾਸ ਜੀ ਦੇ ਪਿਤਾ ਜੀ ਕਿਹੜਾ ਕਿੱਤਾ ਕਰਦੇ ਹਨ? ਉਹਨਾਂ ਦੇ ਪਿਤਾ ਦਾ ਕੀ ਕੰਮ ਸੀ, ਕੀ ਕਰਦੇ ਹਨ? ਖੇਤੀਬਾੜੀ ਤੇ ਦੁਕਾਨਦਾਰੀ ਦਾ। ਕੀ? ਖੇਤੀਬਾੜੀ ਤੇ ਦੁਕਾਨਦਾਰੀ ਦਾ। ਸ੍ਰੀ ਗੁਰੂ ਅਮਰਦਾਸ ਜੀ ਦਾ ਵਿਵਾਹ ਕਦੋਂ ਹੋਇਆ? ਸਨ 1502 ਈਸਵੀ ਨੂੰ, ਸਨ 1502 ਈਸਵੀ ਨੂੰ। ਇਹ ਤੀਜੀ ਪਾਤਸ਼ਾਹੀ ਬਾਰੇ ਮੈਂ ਤੁਹਾਡੇ ਨਾਲ ਪੰਜ ਪ੍ਰਸ਼ਨ ਡਿਸਕਸ ਕੀਤੇ ਹਨ। ਆਹ ਕੁਐਸਚਨ ਤੁਹਾਡੇ ਸਕਰੀਨਿੰਗ ਟੈਸਟ ਵਿੱਚ ਵੀ ਪੁੱਛੇ ਜਾ ਸਕਦੇ ਹਨ, ਸਟੈਟ ਵਿੱਚ ਵੀ ਪੁੱਛੇ ਜਾ ਸਕਦੇ ਹਨ। ਇਹਨਾਂ ਨੂੰ ਧਿਆਨ ਨਾਲ ਵੇਖਣਾ ਤੇ ਸੁਣਨਾ ਤੇ ਇਹਨਾਂ ਦੇ ਚੰਗੇ ਨੋਟਸ ਪ੍ਰਿਪੇਅਰ ਕਰਨਾ। ਤੀਜੀ ਪਾਤਸ਼ਾਹੀ ਬਾਰੇ ਹੋਰ ਗੱਲਾਂ, ਹੋਰ ਪ੍ਰਸ਼ਨ ਮੈਂ ਤੁਹਾਡੇ ਲਈ ਅੱਗੇ ਵਾਲੀ ਕੱਖਿਆ ਵਿੱਚ ਲੈ ਕੇ ਆਵਾਂਗਾ। ਅੱਜ ਦੀ ਕੱਖਿਆ ਕਿਵੇਂ ਲੱਗੀ ਜੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਨਾਲੇ ਘੰਟੀ ਦੇ ਬਟਨ ਨੂੰ ਪ੍ਰੈਸ ਕਰੋ ਜੀ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।